ਇੱਕ ਜਿਹੜੀ ਵੀਡੀਓ ਸਾਹਮਣੇ ਆ ਰਹੀ ਗਿਆ ਗਿਆ ਉਹ ਦੋਸ਼ੀ ਫੜ ਲਿੱਤਾ ਗਿਆ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਉਹ ਜੀ ਟਰੈਕਟਰ ਸੀਗਾ, ਉਹਦੇ ਤੇ ਕੁਝ ਨੌਜਵਾਨ ਸੀਗੇ, ਉਹ ਡਿੱਕ ਲਾ ਕੇ ਤੇ ਉੱਚੀ ਆਵਾਜ਼ ਦੇ ਵਿੱਚ ਸਾਰੇ ਸ਼ਹਿਰ 'ਚ ਘੁਮਾ ਰਹੇ ਸੀਗੇ। ਉਹ ਵੀਡੀਓ ਪਈ ਸੀ, ਉਹ ਸਾਡੇ ਅੱਜ ਮੁੰਡੇ ਕਾਬੂ ਆ ਗਏ ਆ ਜੀ। ਉਹਨਾਂ ਤੇ ਜੋ ਬਣਦੀ ਕਾਰਵਾਈ ਕਾਬੂ ਕਰ ਅਹ ਮਤਲਬ ਕਰਕੇ ਥਾਣੇ ਸਿਟੀ ਟੂ ਬੰਦ ਕਰਾ ਦਿੱਤਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਜੀ ਐਸਐਚਓ ਸਾਹਿਬ ਦੇ ਹੈਂਡਓਵਰ ਕਰਤੇ, ਬਾਕੀ ਉਹਨਾਂ ਦਾ ਜਿਹੜਾ ਟਰੈਕਟਰ ਹੈ ਉਹ ਦੋ ਸੌ ਸੱਤ 'ਚ ਬੰਦ ਹੋ ਗਿਆ। ਬਾਕੀ
ਸਰ, ਜੇ ਗੱਲ ਕਰੀਏ ਤਾਂ ਇੱਕ ਲਗਾਤਾਰ ਹੀ ਜਿਹੜੇ ਹੈਗੇ, ਜਿਸ ਤਰ੍ਹਾਂ ਬਾਬਾ ਸ਼ੇਖ ਫਰੀਦ ਜੀ ਦਾ ਮੇਲਾ ਚੱਲ ਰਿਹਾ ਹੈਗਾ, ਥੋੜੇ ਹੁੱਲੜਬਾਜ਼ ਜਿਹੜੇ ਹੈਗੇ ਆ, ਥੋੜੇ ਸ਼ਰਾਰਤੀ ਅਨਸਰ ਜਿਹੜੇ ਅਹ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਜੀ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬਾਬਾ ਫਰੀਦ ਜੀ ਤੇ ਮੇਲਾ ਜਿਹੜਾ ਦੁਨੀਆ ਬੜੇ ਸ਼ਰਧਾ ਨਾਲ ਧੂਮਧਾਮ ਨਾਲ ਮਨਾ ਰਹੀ ਹੈ, ਸਾਨੂੰ ਵੀ ਉਸੇ ਤਰ੍ਹਾਂ ਹੀ ਸ਼ਰਧਾ ਨਾਲ ਧੂਮਧਾਮ ਨਾਲ ਮਨਾਉਣਾ ਚਾਹੀਦਾ। ਜਿਹੜੇ ਬੱਚੇ ਕੁਛ ਘਰੋਂ ਟਰੈਕਟਰ ਲਿਆ ਕੇ ਜਾਂ ਗੱਡੀਆਂ ਜੀਪਾਂ ਲੰਡੀਆਂ ਜਾਂ ਕੋਈ ਜਿਪਸੀਆਂ ਲਿਆ ਕੇ ਉੱਤੇ ਗਲਤ ਤਰੀਕੇ ਨਾਲ ਪ੍ਰਦਰਸ਼ਨ ਕਰਦੇ, ਉਹ ਚੰਗਾ ਮੈਸੇਜ ਨਹੀਂ ਜਾਂਦਾ, ਬੁਰਾ ਜਾਂਦਾ ਪ੍ਰਭਾਵ ਇਸ ਚੀਜ਼ ਦਾ। ਕਿਉਂਕਿ ਅਸੀਂ ਇਸ ਸਿੱਖ ਧਰਮ, ਹਿੰਦੂ, ਮੁਸਲਮ, ਸਿੱਖ, ਈਸਾਈ, ਜਿਹੜੇ ਗੁਰੂ ਬਾਬਾ ਫਰੀਦ ਜੀ ਵੀ ਸਭ ਦੇ ਸਾਂਝੇ ਗੁਰੂ ਨੇ, ਉਹਨਾਂ ਦੀ ਬਾਣੀ ਨੂੰ ਸਾਰੇ ਮੰਨਦੇ ਆ, ਉਹਨਾਂ ਦੇ ਹੁਕਮ ਨੂੰ ਜੋ ਸਾਨੂੰ ਇਨਸਾਨ ਨੂੰ ਦਿੱਤਾ, ਤੇ ਫਿਰ ਸਾਨੂੰ ਚਾਰਾਂ ਧਰਮਾਂ ਨੂੰ ਰਲ ਕੇ ਇਹ ਜਿਹੜਾ ਪੁਰਬ ਮਨਾ ਮਨਾਉਣਾ ਚਾਹੀਦਾ। ਇਸ ਤਰ੍ਹਾਂ ਦੀ ਕੋਈ ਨਹੀਂ ਮੈਸੇਜ ਦੇਣਾ ਚਾਹੀਦਾ ਜਿਹੜਾ ਕਿ ਸਾਡੇ ਖਿਲਾਫ ਜਾਵੇ ਕਿ ਦੇਖੋ ਜੀ ਮੇਲੇ ਦੇ ਵਿੱਚ ਬੱਚੇ ਇਸ ਤਰ੍ਹਾਂ ਕਰਕੇ ਹੁੱਲੜਬਾਜ਼ੀ ਜਾਂ ਆਵਾਜ਼ਾਂ ਉੱਚੀਆਂ ਜਾਂ ਚੀਕਾਂ ਮਾਰਨੀਆਂ ਟਰੈਕਟਰ ਤੇ ਡੈਕ ਲਾ ਕੇ ਕਰਦੇ ਆ। ਤੇ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਵੀ ਜਿਹੜੇ ਆਉਣ ਵਾਲੇ ਦਿਨ ਹੈ, ਝੂਲੇ ਚੱਲਦੇ ਆ, ਆਪਦਾ ਆਨੰਦ ਮਾਰੋ, ਠੀਕ ਹੈ, ਤੁਸੀਂ ਮੇਲਾ ਵੇਖਣ ਆਏ ਹੋ, ਮੇਲਾ ਤਰੀਕੇ ਨਾਲ ਵੇਖੋ, ਕੋਈ ਸ਼ਰਾਰਤ ਨਾ ਕਰੋ ਤਾਂ ਜੋ ਕਿਸੇ ਤਰ੍ਹਾਂ ਦਾ ਸਾਨੂੰ ਕਿਸੇ ਕਾਨੂੰਨ ਦਾ ਸਾਹਮਣਾ ਨਾ ਕਰਨਾ ਪਵੇ।